ਜੇ ਭਿੱਜ ਲੋਗੇ ਅਗਲੇ ਢਾਈ ਸਾਲ, ਡੇਢ ਸਾਲ, ਜੇ ਲੜ ਲੋਗੇ ਅਗਲੇ ਡੇਢ ਸਾਲ, ਜੇ ਇਕੱਠੇ ਹੋ ਜਾਓਗੇ ਅਗਲੇ ਡੇਢ ਸਾਲ, ਜੇ ਇੱਕ ਆਵਾਜ਼ ਚ ਬੋਲੋਗੇ ਅਗਲੇ ਡੇਢ ਸਾਲ, ਤਾਂ ਤੁਹਾਡੀ ਸਰਕਾਰ ਕੋਈ ਦੁਨੀਆ ਦੀ ਤਾਕਤ ਨਹੀਂ ਰੋਕ ਸਕਦੀ। ਔਰ ਮੈਂ ਆ ਜਿਹੜੇ ਮੀਡੀਆ ਵਾਲੇ ਮੇਰੇ ਭਰਾ ਹੈ, ਇਹਨਾਂ ਬਿਨਾਂ ਸਾਡਾ ਗੁਜ਼ਾਰਾ ਨਹੀਂ, ਇਹ ਸਾਡੇ ਸਿਰ ਦੇ ਤਾਜ ਹੈ। ਪਰ ਇਹ ਵਿਚਾਰੇ ਸਾਨੂੰ ਕਈ ਵਾਰੀ ਚਾਹ ਪੀਂਦੇ ਆਪਦੇ ਦੁੱਖੜੇ ਰੋ ਕੇ ਜਾਂਦੇ ਐ। ਅਸੀਂ ਕੀ ਕਰੀਏ, ਮਾਲਕ ਐ ਕਹਿੰਦਾ ਇਹ ਬੰਦੇ ਚੰਗੇ ਐ, ਔਰ ਮਾਲਕ ਵੀ ਵਿਚਾਰੇ ਦੁਖੀ ਐ, ਕਿਉਂਕਿ ਉਹ ਕਹਿੰਦੇ ਉਤਾਰ ਦਿਓ ਇਹ ਖਬਰ, ਆ ਆ ਫਲਾਨਾ ਬੰਦਾ ਬੋਲਦਾ, ਇਹ ਲਾਹ ਦਿਓ, ਦੂਜੀ ਲਾ ਦਿਓ, ਆਪਣਾ ਧਰਨਾ ਬਾਹਲਾ ਸ਼ਾਇਦ ਨਾ ਚੱਲੇ। ਪਰ ਇਹ ਕੋਸ਼ਿਸ਼ ਕਰਦੇ ਆ ਵਿਚਾਰੇ, ਮਾਲਕ ਵੀ ਕਰਦੇ ਆ, ਮੈਂ ਐਵੇਂ ਕਵਾਂ, ਇਹਨਾਂ ਨੂੰ ਰੋਜ਼ ਚਲਾ ਦਿੰਦੇ ਆ। ਧਰਨਾ ਹਟਾ ਕੇ ਕਹੋ ਰਾਜਾ ਔਰ ਬਾਜਵਾ ਕੀ ਲੜਾਈ, ਅੱਜ ਬਾਜਵਾ ਨਹੀਂ ਪਹੁੰਚੇ ਧਰਨੇ ਪਰ, ਤੁਹਾਨੂੰ ਲੱਗਦਾ ਲੜਾਈ ਹੋਗੀ? ਇਹ ਏਦਾਂ ਚਲਾ ਦੇਣਗੇ, ਕੌਣੀ ਸਾਹਿਬ ਆਏ ਐ। ਇਹ ਇਹ ਸਾਰੀ ਗੱਲ ਤੇ ਇਤਬਾਰ ਨਹੀਂ ਕਰਨਾ। ਲੜਾਈ ਥੋੜੀ ਮੋਟੀ ਹੁੰਦੀ ਐ, ਸਕੇ ਭਰਾਵਾਂ ਚ ਹੁੰਦੀ ਐ, ਮੀਆਂ ਬੀਵੀ ਚ ਹੁੰਦੀ ਐ, ਭੈਣ ਭਰਾ ਚ ਹੁੰਦੀ ਐ, ਚਾਚੇ ਤਾਇਆ ਚ ਹੁੰਦੀ ਐ। ਪਰ ਜਦੋਂ ਵਿਆਹ ਆ ਜਾਂਦਾ, ਵਿਆਹ ਜਾਂ ਘਰੇ ਕੋਈ ਦੁੱਖ ਆ ਜਾਏ, ਜਾਂ ਕੋਈ ਸੁੱਖ ਆ ਜਾਏ, ਜਾਂ ਪਰਿਵਾਰ ਤੇ ਕੋਈ ਬਿਪਤਾ ਪੈ ਜਾਏ, ਲੜਾਈ ਆ ਜਾਏ, ਫਿਰ ਸਾਰਾ ਟੱਬਰ ਸਿਰ ਜੋੜ ਲੈਂਦਾ ਕਿ ਹੁਣ ਪਰਿਵਾਰ ਦੀ ਗੱਲ ਹੈ। ਜਦੋਂ ਪੰਜਾਬ ਤੇ ਗੱਲ ਆਉਣੀ ਹੈ, ਪੰਜਾਬ ਦੀ ਗੱਲ, ਪੰਜਾਬੀਅਤ ਦੀ ਗੱਲ, ਪੰਜਾਬ ਦੇ ਕਿਸਾਨ ਦੀ ਗੱਲ, ਦੱਬੇ ਤੇ ਮਿੱਧੇ ਕੁਚਲਿਆਂ ਦੀ ਗੱਲ, ਕਿਰਤੀ ਤੇ ਕਾਮਿਆਂ ਦੀ ਗੱਲ, ਉਦੋਂ ਸਾਰਾ ਕੁਝ ਤਿਆਗ ਕੇ ਸਾਰੀ ਕਾਂਗਰਸ ਸਿਰ ਜੋੜ ਕੇ ਲੜੂਗੀ। ਤੁਸੀਂ ਪਰਵਾਹ ਨਾ ਕਰੋ, ਸਿਰ ਜੋੜ ਕੇ ਲੜੇਗੀ। ਤੇ ਪੱਤਰਕਾਰੋ ਭਰਾਵੋ, ਅੱਜ ਤੋਂ ਬਾਅਦ ਇਹ ਕਹਿਣਾ ਬੰਦ ਕਰ ਦਿਓ ਕਿ ਸਾਡੀ ਲੜਾਈ ਹੈ, ਨਾ ਲੜਾਈ ਹੈ। ਪਰ ਇਹ ਵੀ ਕਹਿਣਾ ਬੰਦ ਕਰ ਦਿਓ ਕਿ ਚਾਰ ਪੰਜ ਗਾਹਕ ਹੈ ਮੁੱਖ ਮੰਤਰੀ ਦੇ। ਇਹ ਉਹ ਉਧਰੋਂ ਮੀਡੀਆ ਵਾਲੇ ਕਹਿ ਦਿੰਦੇ ਇਹ ਚਲਾ ਦਿਓ, ਆਪਣੇ ਵਾਲੇ ਕਹਿੰਦੇ ਯਾਰ ਇਹ ਤਾਂ ਪੰਜ ਹੈ। ਸਾਡੇ ਕਿਸੇ ਬੰਦੇ ਨੇ ਨਹੀਂ ਆਖਿਆ ਮੁੱਖ ਮੰਤਰੀ ਬਣਨਾ। ਲੈ ਮੈਂ ਤਾਂ ਮੰਤਰੀ ਵੀ ਨਹੀਂ ਬਣਨਾ, ਮੁੱਖ ਮੰਤਰੀ ਤਾਂ ਛੱਡ, ਮੈਂ ਤਾਂ ਐਂ ਹੀ ਕੰਮ ਕਰਨਾ ਜਿਹੜਾ ਵਿੱਚ ਕੇ। ਸਰਕਾਰ ਸਾਡੇ ਬੰਦਿਆਂ ਨੇ ਬਣਾਉਣੀ ਆ, ਖੜੇ ਮੰਤਰੀ ਬਣਨਗੇ ਤੇ ਮੁੱਖ ਮੰਤਰੀ ਬਣਨਗੇ। ਤੇ ਸਾ- ਯਾਰ ਮੇਰਾ ਸਾਡਾ ਤਾਂ ਤੌਰ ਹੋਏਗਾ ਜੋ ਸੰਗਠਨ ਦਾ ਆਦਮੀ ਹੈ, ਜਿਹਦੇ ਕੋਲੇ ਜਾਵਾਂਗੇ ਉਹ ਆਖੂਗਾ, ਯਾਰ ਇਹ ਬਹੁਤ ਭਿੱਜਦਾ ਹੁੰਦਾ ਸੀ, ਦੱਸ ਬਈ ਵੜਿੰਗ ਸਾਹਿਬ ਕੀ ਕੰਮ ਹੈ। ਬੋਲੋ ਬਈ, ਹੈ ਨਹੀਂ ਤਾਂ ਤੁਹਾਡਾ ਇਕੱਲੇ ਆਪਦਾ ਹੀ ਕੰਮ ਚੱਲੂਗਾ। ਸੋ ਮੈਂ ਆਪਦਾ ਲੋਕਾਂ ਦਾ ਦਿਲ ਜਿੱਤਣਾ ਚਾਹੀਦਾ ਹੈ, ਦਿਲ ਜਿੱਤਣਾ ਚਾਹੀਦਾ। ਸੋ ਸਾਡਾ ਕੰਮ ਹੈ ਆਮ ਲੋਕਾਂ ਦੀ ਲੜਾਈ ਲੜਨਾ, ਗਰੀਬਾਂ ਦੀ, ਮਹਿਲਾਵਾਂ ਦੀ, ਜਿਨ੍ਹਾਂ ਨੂੰ ਹਜ਼ਾਰ ਰੁਪਇਆ ਨਹੀਂ ਦਿੱਤਾ, ਭਗਵੰਤ ਮਾਨ ਨੇ ਧੋਖਾ ਕੀਤਾ, ਉਹਨਾਂ ਦੀ ਲੜਾਈ ਲੜਨਾ ਹੈ। ਇਹ ਲੜਾਂਗੇ। ਪਰ ਮੈਂ ਅੱਜ ਦਾ ਜਿਹੜਾ ਧਰਨਾ ਹੈ, ਬੇਮਿਸਾਲ, ਉਹ ਠੀਕ ਹੈ ਯਾਰ, ਮੀਂਹ ਚੋਂ ਬੰਦਾ ਕਿਉਂਕਿ ਵਿਚਾਰਾ ਇੱਕ ਹੀ ਕੁੜਤਾ ਪਾ ਕੇ ਆਇਆ ਹੈ। ਮਾੜਾ ਜਿਹਾ ਮੈਨੂੰ ਇਹ ਤਾਂ ਹੈ ਵੀ ਮੈਂ ਘੰਟੇ ਬਾਅਦ ਬਦਲਣਾ ਹੈ। ਜਿਹੜੇ ਇੱਧਰ ਖੜੇ ਇਹਨਾਂ ਨੂੰ ਲੱਗਦਾ ਵੀ ਯਾਰ ਹੁਣ ਚਾਰ ਘੰਟੇ ਬਦਲਿਆ ਤਾਂ ਜਾਣਾ ਨਹੀਂ, ਕਿਉਂ- ਕਿਉਂਕਿ ਪਿੰਡ ਜਾ ਕੇ ਬਦਲਣਾ ਪੈਣਾ ਹੈ। ਇਹ ਮਾੜਾ ਜਿਹਾ ਪਰਹੇਜ਼ ਆ, ਲੇਕਿਨ ਪੂਰੀ ਕਾਂਗਰਸ ਇੱਕ ਮੁੱਠ। ਅੱਜ ਮੈਂ ਮੇਰੇ ਲੀਡਰ ਸਾਹਿਬਾਨਾਂ ਦਾ, ਜਿੰਨੇ ਵੀ ਸਾਡੇ ਲੀਡਰ ਸਾਹਿਬਾਨ ਦੇ, ਖਾਸ ਕਰਕੇ ਬਲਬੀਰ ਸਿੰਘ ਸਿੱਧੂ ਸਾਹਿਬ ਦਾ ਮੈਂ ਬੜਾ ਦਿਲ ਦੀਆਂ ਗਹਿਰਾਈਆਂ ਚੋਂ ਮਸ਼ਕੂਰ ਹਾਂ ਕਿ ਤੁਸੀਂ ਲੋਕਾਂ ਨੇ ਆਪਣੇ ਆਪ ਆ ਪਿੱਛੇ ਜੇ ਅਸੀਂ ਕੀਤਾ ਸੀ ਪ੍ਰੋਗਰਾਮ, ਇਹ ਜਿਹੜਾ ਕੰਮ ਚਲਾ ਰੱਖਿਆ ਹੈ, ਸੋ ਇਹ ਚੰਗਾ ਕੰਮ ਹੈ। ਲੜਦੇ ਰਹੋ, ਲੜਦੇ ਰਹੋ, ਲੜਦੇ ਰਹੋ। ਔਰ ਨੌਜਵਾਨਾਂ ਨੂੰ ਬੇਨਤੀ ਹੈ, ਗੁਰਸ਼ਰਨ ਕੌਰ ਰੰਧਾਵਾ ਵਰਗੀਆਂ ਬੀਬੀਆਂ ਜਿਹੜੀਆਂ, ਰਾਜਕੁਮਾਰ ਵੇਰਕਾ ਜੀ, ਇਹ ਸੋਚਦੀਆਂ ਸਾਡੀ ਵਾਰੀ ਕਦੋਂ ਆਊਗੀ। ਨੌਜਵਾਨ ਮੁੰਡਾ ਸੋਚਦਾ ਹੈ ਸਾਨੂੰ ਕਦੋਂ ਤਿੰਨ ਅੱਖਰ ਲੱਗਣਗੇ। ਲੈ ਬਾਬਾ ਸੁੱਖ ਰੱਖੇ, ਐਤਕੀ ਦੋ ਹਜ਼ਾਰ ਸਤਾਈ ਚ ਮਹਿਲਾਵਾਂ ਤੇ ਨੌਜਵਾਨ ਅੱਧੇ ਕਰ ਦਿਆਂਗੇ, ਅੱਧੇ ਨੌਜਵਾਨ ਤੇ।